ਕੇ ਘਟੋ ਘਟ 25 ਮਿੰਟ ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ ਸਾਰਿਆਂ ਦੀ ਗੱਲ ਸੁਣੀ ਸਾਰਿਆਂ ਨਾਲ ਆਹੀ ਗੱਲ ਸਾਰਿਆਂ ਨੇ ਕਿਸੇ ਨੇ ਬੰਨ ਦੀ ਗੱਲ ਕੀਤੀ ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਤਿਹੜੀ ਮਰਗੀ ਉਹਨਾਂ ਦਾ ਕੀ ਬਣੂਗਾ ਗਰੀਬਾਂ ਦੇ ਘਰ ਜਿਹੜੇ ਟਹਿਗੇ ਉਹਨਾਂ ਨੇ ਆਪਣੀ ਗੱਲ ਰੱਖੀ ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸਲੀ ਨਾਲ ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ ਬੀਬੀਆਂ ਵੀ ਜਿਹੜੇ ਸੀਗੇ ਉਹ ਵੀ ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਹੀ ਗੱਲ ਵੀ ਮੈਂ ਤੁਹਾਡੇ ਨਾਲ ਖੜਾ ਤੁਹਾਡੀ ਪੂਰੀ ਮਦਦ ਹੈ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਈ ਹੈ ਇਐਸੀ ਵੀ ਕੇਂਦਰ ਸਰਕਾਰ ਡੱਟ ਕੇ ਖੜੀ ਹੈ ਮੀਟਿੰਗ ਹੈ ਜੇ ਦੇਖੋ ਪੈਕੇਜ ਵਾਲੀ ਗੱਲ ਹੈ ਜੇ ਉੱਥੇ ਮੀਟਿੰਗ ਚੱਲ ਰਹੀ ਹੈ ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆ ਵੀ ਕਿਆ ਵੀ ਸਨੂਜਤੰਤਰ 23 ਵਾਲਾ ਮੌਜਾ ਵੀ ਨਹੀਂ ਮਿਲਿਆ ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ 23 ਤੇ ਜਿਹੜਾ ਮੌਜਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ ਇੱਥੇ ਵਾਸਤੇ ਉਹ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ ਅਸੀਂ ਆਪਣੇ ਫਸਲ ਬੀਮੇ ਦੀ ਗੱਲ ਕੀਤੀ ਸੀ ਸਾਰੇ ਦੇਖੋ ਆਪਣੇ ਫਸਲ ਬੀਮੇ ਕਿੰਨੇ ਦਾ ਅਸੈਸਮੈਂਟ ਦਿੱਤਾ ਹੈ ਸਾਡੀ ਪਾਰਟੀ ਨੇ ਹੈ 20000 ਕਰੋੜ ਦਾ ਕੰਪਨਸੇਟ ਦੇ ਦੇਖੋ ਆਮ ਆਦਮੀ ਪਾਰਟੀ ਤਾਂ ਬਹੁਤ ਕੁਝ ਕਹਿ ਰਹੀ ਹੈ ਸਭ ਆਮ ਆਦਮੀ ਪਾਰਟੀ ਦੀਆਂ ਬਾਤਾਂ 'ਤੇ ਨਾ ਜਾਓ ਆਮ ਆਦਮੀ ਪਾਰਟੀ ਨੇ ਪਿਛਲੇ 23 ਮੈਂ ਵੀ ਬਹੁਤ ਕੁਝ ਕਹਾ ਥਾ ਉਸकी ਸ਼ਿਕਾਇਤیں ਵੀ ਪ੍ਰਧਾਨ ਮੰਤਰੀ ਜੀ ਨੇ ਕਿਹਾ ਮੈਂ ਪੁੱਛੂਗਾ ਆਡੀਓ ਵੀ ਰਿਲੀਜ਼ ਕੀਤਾ ਜਾਵੇ ਸਾਡਾ ਪੁਰਾਣਾ ਸਾਰਾ ਆਡੀਓ ਸਾਰੇ ਪੈਸੇ ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ ਆਫੀਸਰਸ ਦੇ ਨਾਲ ਗੱਲ ਹੋਊਗੀ ਬਿਹਤਰ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ ਉਹ ਤਾਂ ਬਿਮਾਰ ਹੈਗੇ ਹੈਗੇ ਉਹਨਾਂ ਦੇ ਨਾਲ ਸਾਡੀ ਸੰਤਾਨ ਵੀ ਤਗੜੇ ਹੋਣ ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲਾਤ 'ਚ ਹੈ ਤੇ ਉਹਨਾਂ ਦਾ ਕਿਵੇਂ ਲਾਜੂਗਾ ਉਹ ਲੋਕ ਪ੍ਰਧਾਨ ਮੰਤਰੀ ਕਹਿੰਦੇ ਦੇਖ ਰਹੇ ਸਨ ਸਾਡੀ ਬਹੁਤ ਸੋਹਣੀ ਗੱਲਬਾਤ ਹੋਈ ਆ ਸਾਡੇ ਪ੍ਰਧਾਨ ਮੰਤਰੀ ਨੇ ਸਾਡੀ ਬੜੇ ਹੌਸਲੇ ਨਾਲ ਗੱਲ ਸੁਣੀ ਆ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਬੜੀ ਹੌਸਲੇ ਨਾਲ ਗੱਲ ਸੁਣੀ ਔਰ ਕੱਲੋਂ ਉਹਨਾਂ ਨੇ ਪੱਕੀ ਗੱਲ ਆਖੀ ਵੀ ਤੁਹਾਡੀ ਪੂਰੀ ਮਦਦ ਕਰਾਂਗੇ ਮੈਂ ਜਿੰਨੀ ਵੱਤ ਤੋਂ ਵੱਧ ਹੋ ਸਕੇਗਾ ਹਾਂਜੀ ਸਾਡੀ ਇੱਕ ਇੱਕ ਗੱਲ ਠੁਰ ਗਈ ਸਾਡੇ ਦਿਲਦੂਆਂ ਨੇ ਮੋਹ ਰਿਆ ਕਿਸਾਨਾਂ ਨੂੰ ਸ਼ਿਕਾਇਤ ਵੀ ਕੀਤੀ ਹੈ ਵੀ ਤੁਹਾਡੀ 2023 ਜਨਮ ਦਾ ਮੁਆਵਜ਼ਾ ਨਹੀਂ ਮਿਲਿਆ ਨਹੀਂ ਬਾਪ ਜੀ ਵੱਲੋਂ ਅਸੀਂ ਆਖਿਆ ਇੱਕ ਜਵਾਨ ਨੇ ਵੀ ਬਾਪ ਦਾ ਮਿਲਿਆ ਆ ਕਹਿੰਦੇ ਸਾਡੇ ਕੋਲ ਆ ਗਿਆ ਤੁਹਾਡੀ ਪੰਜਾਬ ਸਰਕਾਰ ਨੇ ਦਿੱਤਾ ਜਾਂ ਨਹੀਂ ਦਿੱਤਾ ਉਹਨਾਂ ਦਾ ਫਿਕਰ ਹਾਂਜੀ ਅਸੀਂ ਉਹਨਾਂ ਨੂੰ ਇਹ ਗੱਲ ਆਖੀ ਆ ਵੀ ਜੋ ਵੀ ਪੈਸਾ ਦੇਣਾ ਕੋਈ ਸਾਡੇ ਖਾਤਿਆਂ ਦੇ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਪਾਓ ਤਾਂ ਕਿ ਸਾਨੂੰ ਸਿੱਧਾ ਡਾਇਰੈਕਟ ਮਿਲਦੇ ਬਾਕੀ ਸਾਡੀ ਪੋਸਟ ਹੈ ਕਿਹਾ ਜ਼ੀਰੋ ਲੈਂਡ ਤੇ ਉਹਦੇ ਆਲੇ-ਦੁਆਲੇ ਤੁਸੀਂ ਆਓ ਤੁਸੀਂ ਨੂੰ ਪੱਕਾ ਕੀਤਾ ਕਿ ਰੋਡ ਚੱਲਦੀ ਮੱਥਾ ਬੱਤੀਆ ਪਾਕਿਸਤਾਨ ਦੀ ਪੋਸਟ ਸਾਡੇ ਹੁੰਦੇ ਆ 2 ਵਜੇ ਰਾਤ ਉਲੜ ਗਈ ਆ ਤੇ ਇਹ ਸਾਹੀ ਵੀ ਉਸ ਟਾਈਮ ਕਿਨਾਰੇ ਉੱਤੇ ਆ ਸਾਡੀ ਪੋਸਟ ਕਮਾਲਪੁਰ ਜਟਾ ਜ਼ੀਰੋ ਲੈਂਡ ਤੇ ਆ ਉਹ ਸਾਡਾ ਪਿੰਡ ਮਹਾ ਬੱਜਿਆ ਆ ਉਹਨਾਂ ਨੇ ਅਗਾ ਤੁਹਾਡੀ ਜਿਹੜੀ ਤੁਸੀ ਦਾੜੀ ਵਾਲੇ ਪੱਥਰ ਲਾ ਰਹੇਗੇ ਜਿਹੜੀ ਤਾਰ ਲੱਗਣ ਲੱਗੀ ਜੀਰੋ ਉਹ 3 ਫੁੱਟ ਥੱਲੇ ਕਰਕੇ 2 ਫੁੱਟ ਉੱਚੀ ਕਰਕੇ ਫਿਟ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਤੇ ਤੁਹਾਡੇ ਪਿੰਡ ਨੂੰ ਕੋਈ ਖਤਰਾ ਨਾ ਹੋਵੇ ਤੁਹਾਡਾ ਕੀ ਨੁਕਸਾਨ ਹੋਇਆ ਤੁਹਾਡਾ ਕੀ ਨੁਕਸਾਨ ਹੋਇਆ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੀ ਫਸਲਾਂ ਬਰਬਾਦ ਹੋ ਗਈਆਂ ਜ਼ਮੀਨ ਉੱਚੀ ਦੀ ਵੀ ਹੋ ਗਈ ਆ ਅੱਜ ਬਾਲ ਡੰਗਰੀ ਰੁੜ ਗਿਆ ਆ ਕਿ ਅਸੀਂ ਤੁਸੀਂ ਤੇ ਚੜ ਕੇ ਅੱਧਾ ਪਿੰਡ ਜਾ ਕੇ ਮਹਾਬਤੀ ਪਰ ਇੱਕ ਕਰਕੇ ਹਿਸਾਬ ਨਾਲ ਕਿੰਨੇ ਮਾਹ ਦੀ ਮੰਗ ਤਾਨੂੰ ਘੱਟੋ ਘੱਟ 70-80 ਹਜ਼ਾਰ ਰੁਪਏ ਤਾਂ ਮਿਲਦਾ ਚਾਹੀਦਾ ਨਾ ਪਰ ਇੱਕ ਕਰ ਪਰ ਇੱਕ ਪਰ ਇੱਕ ਨਹੀਂ ਹੁਣ ਕੀ ਐਲਾਨ ਹੋਇਆ ਉਹ ਕੀ ਮੇਰਾ ਐਲਾਨ ਕੀਤਾ ਉਹਨਾਂ ਨੇ ਐਲਾਨ ਆਖਿਆ ਕਿ ਜਿੰਤਾ ਹੋਏਗਾ ਮੈਂ ਤੁਹਾਨੂੰ ਕਰ ਦਾਂਗਾ ਤੁਹਾਡੀ ਕਰਾਂਗਾ ਤੁਹਾਡੀ ਪੂਰੀ ਤੁਹਾਨੂੰ ਆਸਰਣ ਮਦਦ ਹਾਂਜੀ